ਆਜੋ ਆਪਾਂ ਦੇਖੀਏ ਜ਼ਬੂਰਾਂ ਦੀ ਕਿਤਾਬ ਤੇ ਆਪਾਂ ਇਹਦੇ ਵਿੱਚ ਦੇਖਦੇ ਹਾਂ ਚੌਂਤੀ ਅਧਿਆਏ, ਉਹਦੀ ਅਠਾਰਾਂ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਲਿਖਿਆ, ਯਹੋਵਾ ਟੁੱਟੇ ਦਿਲ ਵਾਲਿਆਂ ਦੇ ਨੇੜੇ ਹੈ ਅਤੇ ਕੁਚਲਿਆਂ ਆਤਮਾ ਵਾਲਿਆਂ ਨੂੰ ਬਚਾਉਂਦਾ ਹੈ। ਜਿਵੇਂ ਤੁਸੀਂ ਦੇਖਿਆ ਹੀ ਹੋਊਗਾ, ਬਹੁਤ ਸਾਰੇ ਲੋਕੀ ਜਿਨ੍ਹਾਂ ਦੀ ਲਾਈਫ ਦੇ ਵਿੱਚ ਬਹੁਤ ਸੁੱਖ ਆ, ਆਰਾਮ ਆ, ਉਹ ਪਰਮੇਸ਼ਵਰ ਤੋਂ ਬਹੁਤ ਦੂਰ ਆ। ਉਹ ਹਮੇਸ਼ਾ ਹੀ ਇੱਦਾਂ ਦੀਆਂ ਗੱਲਾਂ ਕਰਨਗੇ ਜਿਵੇਂ ਪਰਮੇਸ਼ਵਰ ਹੈ ਹੀ ਨਹੀਂ, ਉਹ ਦੂਰ ਆ ਪਰਮੇਸ਼ਵਰ ਤੋਂ। ਪਰ ਉਹੀ ਲੋਕ ਜਦੋਂ ਆਪਣੀ ਲਾਈਫ ਦੇ ਵਿੱਚ ਟੁੱਟ ਜਾਂਦੇ ਆ, ਜਦੋਂ ਪੈਸਾ ਕੰਮ ਨਹੀਂ ਆਉਂਦਾ, ਜਦੋਂ ਔਲਾਦ ਕੰਮ ਨਹੀਂ ਆਉਂਦੀ, ਜਦੋਂ ਅਹੁਦਾ ਕੰਮ ਨਹੀਂ ਆਉਂਦਾ, ਜਦੋਂ ਜ਼ਮੀਨਾਂ ਕੰਮ ਨਹੀਂ ਆਉਂਦੀਆਂ, ਔਰ ਸਿਰਫ ਤੇ ਸਿਰਫ ਉਦੋਂ ਸਮਝ ਵਿੱਚ ਆਉਂਦਾ ਕਿ ਹੈ ਕੋਈ ਇਹੋ ਜਿਹੀ ਸ਼ਕਤੀ ਜਿਹੜੀ ਜ਼ਮੀਨ, ਜਾਇਦਾਦ, ਔਲਾਦ, ਧਨ, ਦੌਲਤ, ਪੈਸੇ ਤੋਂ ਉੱਪਰ ਆ। ਫਿਰ ਉਹ ਲੱਭਦਾ ਆ ਔਰ ਫਿਰ ਉਹ ਸ਼ਕਤੀ ਉਹਨੂੰ ਫੜਦੀ ਆ, ਔਰ ਉਸੇ ਸ਼ਕਤੀ ਦਾ ਨਾਂ ਪਰਮੇਸ਼ਵਰ ਆ। ਔਰ ਪਰਮੇਸ਼ਵਰ ਕਿਹਨਾਂ ਦੇ ਨੇੜੇ ਆ? ਟੁੱਟੇ ਦਿਲ ਵਾਲਿਆਂ ਦੇ। ਜਿੰਨੀ ਦੇਰ ਤੱਕ ਇਨਸਾਨ ਟੁੱਟਦਾ ਨਹੀਂ, ਓਨੀ ਦੇਰ ਤੱਕ ਉਹ ਪਰਮੇਸ਼ਵਰ ਦੇ ਨੇੜੇ ਵੀ ਨਹੀਂ ਆਉਂਦਾ। ਓਨੀ ਦੇਰ ਤੱਕ ਕਹਿੰਦਾ ਕਿ ਮੈਂ ਕਰ ਸਕਦਾ ਸਭ ਕੁਝ, ਪੈਸੇ ਨਾਲ ਜੋ ਮਰਜ਼ੀ ਕਰਾ ਲਓ। ਪੈਸੇ ਨਾਲ ਜੋ ਮਰਜ਼ੀ ਨਹੀਂ ਹੁੰਦਾ। ਲੋਕਾਂ ਨੇ ਪੈਸੇ ਦੇ ਨਾਲ ਤਿੰਨ ਤਿੰਨ ਆਈ ਵੀ ਐਫ ਟਰਾਈ ਕੀਤੇ, ਫਿਰ ਵੀ ਨਹੀਂ ਨਿਆਣੇ ਹੋਏ। ਪੈਸੇ ਦੇ ਨਾਲ ਬੜੇ ਇਲਾਜ ਕਰਾਏ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਫਿਰ ਵੀ ਨਹੀਂ ਆਰਾਮ ਆਇਆ। ਪੈਸੇ ਨਾਲ ਮਕਾਨ ਤਾਂ ਖੜੇ ਕਰ ਲਏ, ਪਰ ਘਰ ਹੋਣ ਵਾਲਾ ਸੁੱਖ ਨਹੀਂ ਮਿਲਿਆ ਜਿਹੜਾ ਸੁੱਖ ਘਰ ਵਿੱਚ ਮਿਲਦਾ। ਤਾਂ ਪੈਸਾ is not everything, ਪੈਸਾ ਹੀ ਸਭ ਕੁਝ ਨਹੀਂ ਆ। ਤੁਸੀਂ ਆਪਣੀ ਜ਼ਿੰਦਗੀ 'ਚ ਵੱਡੇ ਅਫਸਰ ਹੋ ਸਕਦੇ ਹੋ, ਕੀ ਮਨ ਵਿੱਚ ਸ਼ਾਂਤੀ ਹੈਗੀ? ਕੀ ਘਰ ਵਿੱਚ ਪ੍ਰੇਮ ਆਨੰਦ ਹੈਗਾ? ਤੁਸੀਂ ਡਾਕਟਰ ਹੋ ਸਕਦੇ ਹੋ, ਪਰ ਕੀ ਤੁਸੀਂ ਆਪਣੇ ਮਨ ਦੀ ਉਦਾਸੀ ਦਾ ਇਲਾਜ ਕਰ ਲਿਆ? ਉਹ ਚੀਜ਼ ਜਿਹੜੀ ਤੁਹਾਡੀ ਸ਼ਾਂਤੀ ਦੀ ਚੋਰੀ ਕਰ ਰਹੀ ਆ। ਤੁਸੀਂ ਕੈਲਸ਼ੀਅਮ ਤਾਂ ਪੂਰਾ ਕਰ ਸਕਦੇ ਹੋ, ਤੁਸੀਂ ਆਇਰਨ ਪੂਰਾ ਕਰ ਸਕਦੇ ਹੋ, ਪਰ ਜਿਹੜੀ ਸ਼ਾਂਤੀ ਦੀ ਕਮੀ ਆ, ਪ੍ਰੇਮ ਦੀ ਕਮੀ ਆ ਜ਼ਿੰਦਗੀ 'ਚ, ਕੀ ਤੁਸੀਂ ਉਹ ਪੂਰੀ ਕਰ ਸਕਦੇ ਹੋ? ਨਹੀਂ।
ਕਈ ਵਾਰੀ ਜਿਨ੍ਹਾਂ ਦੇ ਨਾਲ ਪਰਮੇਸ਼ਵਰ ਜੀ ਬਹੁਤ ਪਿਆਰ ਕਰਦੇ ਆ, ਉਹ ਜਾਣਦੇ ਆ ਕਿ ਇਨਸਾਨ ਸੱਚਾ ਸੁੱਚਾ ਆ, ਸਹੀ ਆ, ਪਰ ਇਹਨੇ ਮੇਰੇ ਨੇੜੇ ਉਨੀ ਦੇਰ ਤੱਕ ਨਹੀਂ ਆਉਣਾ ਜਦ ਤੱਕ ਇਹ ਟੁੱਟੂਗਾ ਨਹੀਂ। ਇਹਦੇ ਅੰਦਰ ਇੱਕ ਗਰੂਰ ਆ ਜਿਹੜਾ ਇਹਨੂੰ ਮੇਰੇ ਨੇੜੇ ਆਉਣ ਤੋਂ ਰੋਕ ਰਿਹਾ ਆ, ਤੇ ਫਿਰ ਉਹ ਉਹਨੂੰ ਟੁੱਟਣ ਦਿੰਦੇ ਆ, ਉਸ ਗਰੂਰ ਨੂੰ ਟੁੱਟਣ ਦਿੰਦੇ ਆ। ਔਰ ਜਦੋਂ ਫਿਰ ਟੁੱਟਦਾ ਆ, ਫਿਰ ਉਹ ਪਰਮੇਸ਼ਵਰ ਦੇ ਨੇੜੇ ਆਉਂਦਾ ਹੈ, ਕਿਉਂਕਿ ਫਿਰ ਜਿਹੜਾ ਸਕੂਨ ਉਹਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠ ਕੇ ਮਿਲਦਾ, ਉਹਦੇ ਅੱਗੇ ਰੋ ਕੇ ਮਿਲਦਾ ਨਾ, ਉਹ ਲੋਕਾਂ ਅੱਗੇ ਰੋ ਕੇ ਨਹੀਂ ਮਿਲਦਾ। ਤੇ ਫਿਰ ਉਹ ਆਪਣੇ ਦੁੱਖ ਜਦੋਂ ਕਹਿੰਦਾ ਕਿ ਮੇਰੇ ਕੋਲੇ ਦੁਨੀਆ ਤਾਂ ਬਹੁਤ ਆਉਂਦੀ ਆ, ਆਪਣੇ ਦੁੱਖ ਦੱਸ ਕੇ ਜਾਂਦੀ ਆ, ਮੈਂ ਉਹਨਾਂ ਨੂੰ ਦਵਾਈਆਂ ਲਿਖ ਲਿਖ ਦਿੰਦਾ ਆ, ਉਹ ਆਪਣੇ ਦੁੱਖ ਦੱਸ ਕੇ ਜਾਂਦੇ ਆ, ਮੈਂ ਉਹਨਾਂ ਦੇ ਮਸਲੇ ਹੱਲ ਕਰਦਾ ਆ, ਉਹ ਮੇਰੇ ਕੋਲੇ ਰੋਂਦੇ ਆਉਂਦੇ, ਮੈਂ ਉਹਨਾਂ ਦੇ ਫੈਸਲੇ ਕਰਾਉਂਦਾ ਆ, ਪਰ ਮੇਰੀ ਤਾਂ ਗੱਲ ਸੁਣਨ ਵਾਲਾ ਹੀ ਕੋਈ ਹੈ ਨਹੀਂ ਘਰ 'ਚ, ਮੈਨੂੰ ਤਾਂ ਕੋਈ ਮੇਰੇ ਧੀ ਪੁੱਤ ਨਹੀਂ ਸੁਣਦੇ, ਮੇਰੀ ਤੀਵੀਂ ਜਾਂ ਮੇਰਾ ਆਦਮੀ ਨਹੀਂ ਸੁਣਦਾ। ਤੇ ਫਿਰ ਜਦੋਂ ਉਹ ਸਾਰੇ ਆਪਣੇ ਦਿਲ ਦੇ ਗੁੱਭ ਘਲਾਟ ਲੈ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਦਾ ਆ ਔਰ ਸੁਣਾਉਂਦਾ ਆ, ਫਿਰ ਉਹਦੇ ਮਨ ਨੂੰ ਇੱਕ ਤਸੱਲੀ ਮਿਲਦੀ, ਹੌਸਲਾ ਮਿਲਦਾ ਆ। ਫਿਰ ਉਹਨੂੰ ਪਤਾ ਲੱਗਦਾ ਵੀ ਪਰਮੇਸ਼ਵਰ ਕੌਣ ਆ। ਜਿੰਨੀ ਦੇਰ ਤੱਕ ਉਹ ਟੁੱਟਿਆ ਨਹੀਂ, ਓਨੀ ਦੇਰ ਤੱਕ ਉਹ ਨੇੜੇ ਨਹੀਂ ਆਇਆ। ਇਸ ਲਈ ਕਈ ਵਾਰੀ ਪਰਮੇਸ਼ਵਰ ਟੁੱਟਣ ਦਿੰਦੇ ਆ ਸਾਡੇ ਦਿਲ ਨੂੰ, ਇਸ ਲਈ ਤਾਂ ਜੋ ਅਸੀਂ ਪਰਮੇਸ਼ਵਰ ਦੇ ਨੇੜੇ ਆ ਸਕੀਏ, ਕਿਉਂਕਿ ਉਹ ਸਾਡੇ ਨਾਲ ਬਹੁਤ ਪ੍ਰੇਮ ਕਰਦਾ ਆ। ਅਗਰ ਤੁਹਾਡਾ ਦਿਲ ਟੁੱਟਿਆ ਹੋਇਆ ਆ, ਇਸ ਲਈ ਨਹੀਂ ਕਿ ਤੁਸੀਂ ਜ਼ਿੰਦਗੀ 'ਚ ਖਤਮ ਹੋ ਜਾਓ, ਇਸ ਲਈ ਕਿਉਂਕਿ ਪ੍ਰਭੂ ਚਾਹੁੰਦੇ ਤੁਸੀਂ ਉਹਦੇ ਨੇੜੇ ਆਓ। ਪ੍ਰਭੂ ਚਾਹੁੰਦੇ ਤੁਹਾਡੇ ਉੱਤੇ ਲੋਕਾਂ ਦਾ ਅਹਿਸਾਨ ਨਾ ਹੋਏ। ਜਦੋਂ ਕੋਈ ਤੁਹਾਨੂੰ ਦਸ ਰੁਪਈਆਂ ਦੀ ਮਦਦ ਵੀ ਕਰਦਾ ਹੈ ਨਾ, ਉਹ ਤੁਹਾਡੇ ਉੱਤੇ ਇੱਕ ਅਹਿਸਾਨ ਹੋ ਜਾਂਦਾ ਆ, ਉਹ ਤੁਹਾਨੂੰ ਕਦੀ ਵੀ ਸੁਣਾ ਸਕਦਾ ਆ। ਪਰ ਬਾਪ ਜੋ ਵੀ ਉਹਦੇ ਕੋਲ ਆ ਨਾ, ਆਪਣੀ ਔਲਾਦ ਨੂੰ ਦੇ ਦਿੰਦਾ ਆ ਔਰ ਸੁਣਾਉਂਦਾ ਨਹੀਂ। ਚਾਹੇ ਉਹ ਸੌ ਏਕੜ ਜ਼ਮੀਨ ਦਾ ਮਾਲਕ ਹੋਏ, ਚਾਹੇ ਉਹ ਅਰਬਪਤੀ ਹੋਏ, ਖਰਬਪਤੀ ਹੋਏ, ਭਾਵੇਂ ਉਹ ਰਾਜਾ ਹੋਏ, ਉਹ ਰਾਜਗੱਦੀ ਆਪਣੀ ਔਲਾਦ ਨੂੰ ਦਿੰਦਾ, ਕੋਈ ਅਹਿਸਾਨ ਨਹੀਂ ਉਹਨੂੰ ਜਤਾਉਂਦਾ। ਇਸੇ ਤਰ੍ਹਾਂ ਪ੍ਰਭੂ ਚਾਹੁੰਦੇ, ਕਿਉਂਕਿ ਉਹ ਸ਼ਹਿਨਸ਼ਾਹ ਆ, ਰਾਜਿਆਂ ਦਾ ਰਾਜਾ, ਪਾਤਸ਼ਾਹਾਂ ਦਾ ਪਾਤਸ਼ਾਹ ਆ, ਉਹ ਚਾਹੁੰਦਾ ਕਿ ਉਹਦੇ ਰਾਜਕੁਮਾਰ, ਉਹਦੇ ਰਾਜਕੁਮਾਰੀਆਂ ਉਹਦੇ ਕੋਲੇ ਆਉਣ, ਆਪਣੀ ਪਾਤਸ਼ਾਹੀ ਨੂੰ ਸਾਂਭਣ, ਤਾਂ ਜੋ ਦੁਨੀਆ ਦੇ ਅਹਿਸਾਨ ਉਹਨਾਂ ਉੱਤੇ ਨਾ ਹੋਣ।
ਤੁਹਾਡੇ ਦਿਲ ਟੁੱਟੇ ਨਹੀਂ ਆ, ਤੋੜੇ ਗਏ ਆ, ਕਿਉਂਕਿ ਖੁਦਾ ਤੁਹਾਨੂੰ ਪਾਤਸ਼ਾਹੀਆਂ ਦੇਣਾ ਚਾਹੁੰਦਾ ਆ, ਕਿਉਂਕਿ ਪਰਮੇਸ਼ਵਰ ਤੁਹਾਨੂੰ ਉੱਚਿਆਂ ਚੱਕਣਾ ਚਾਹੁੰਦਾ ਆ, ਕਿਉਂਕਿ ਪਰਮੇਸ਼ਵਰ ਤੁਹਾਡੇ ਨਾਲ ਪਿਆਰ ਕਰਦਾ ਆ। ਇਸ ਲਈ ਉਦਾਸ, ਨੋ ਮੋਰ ਸੈਡਨੈਸ, ਹੋਰ ਉਦਾਸ ਨਹੀਂ ਹੋਣਾ, ਆਨੰਦ ਕਰੋ। ਤੁਹਾਨੂੰ ਲੱਗਦਾ ਕਿ ਮੈਂ ਬਹੁਤ ਟੁੱਟਿਆ ਹੋਇਆ ਆ, ਪ੍ਰਭੂ ਦਾ ਧੰਨਵਾਦ ਕਰੋ, ਪ੍ਰਭੂ ਤੂੰ ਟੁੱਟਿਆਂ ਦੇ ਹੀ ਨੇੜੇ ਆ। ਹਾਲੇਲੂਇਆ। ਤੂੰ ਮੇਰੇ ਨੇੜੇ ਆ ਗਿਆ, ਮੈਨੂੰ ਹੋਰ ਕੀ ਚਾਹੀਦਾ ਆ। ਹਾਲੇਲੂਇਆ। ਲੋਕੀ ਉਹਨੂੰ ਲੱਭਣ ਦੇ ਲਈ ਪਤਾ ਨਹੀਂ ਕਿੰਨੇ ਕਿੰਨੇ ਕਸ਼ਟ ਕਰਦੇ, ਤੇ ਜੇ ਕਿਸੇ ਨੂੰ ਦਿਲ ਟੁੱਟਣ ਦੇ ਨਾਲ ਲੱਭ ਜੇ, ਹੋਰ ਕੀ ਚਾਹੀਦਾ ਆ। ਤਾਂ ਪ੍ਰੇਜ਼ ਕਰਿਆ ਕਰੋ ਪਰਮੇਸ਼ਵਰ ਦੀ, ਜਿੰਨੀ ਕਰ ਸਕਦੇ ਹੋ ਉਨੀ ਪ੍ਰੇਜ਼ ਕਰੋ। ਆਓ ਦੇਖੀਏ ਫਿਲਿੱਪੀਆਂ ਦੀ ਕਿਤਾਬ, ਔਰ ਇਹਦੇ ਵਿੱਚ ਅਸੀਂ ਦੇਖਾਂਗੇ ਚਾਰ ਨੰਬਰ ਅਧਿਆਏ ਤੇ ਉਹਦੀ ਪੰਜ ਤੋਂ ਸੱਤ ਨੰਬਰ ਪੰਕਤੀ ਦੇ ਵਿੱਚ ਲਿਖਿਆ, ਤੁਹਾਡੀ ਖਿਮਾ ਸਭਨਾਂ ਮਨੁੱਖਾਂ ਉੱਤੇ ਪ੍ਰਗਟ ਹੋਵੇ, ਪ੍ਰਭੂ ਨੇੜੇ ਹੈ, ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਹਰ ਗੱਲ ਵਿੱਚ ਤੁਹਾਡੀਆਂ ਅਰਦਾਸਾਂ ਪ੍ਰਾਰਥਨਾ ਅਤੇ ਬੇਨਤੀ ਨਾਲ ਧੰਨਵਾਦ ਸਨੇ ਪਰਮੇਸ਼ਵਰ ਦੇ ਅੱਗੇ ਕੀਤੀਆਂ ਜਾਣ, ਅਤੇ ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਮਸੀਹ ਯਿਸੂ ਵਿੱਚ ਤੁਹਾਡਿਆਂ ਮਨਾਂ ਅਤੇ ਸੋਚਾਂ ਦੀ ਰਾਖੀ ਕਰੇ। ਆਮੀਨ। ਸੋ ਵਚਨ ਸਾਨੂੰ ਇੱਦਾਂ ਦੱਸਦਾ ਆ ਕਿ ਸਾਡੀ ਜਿਹੜੀ ਮਾਫੀ ਆ ਉਹ ਦੂਜਿਆਂ ਤੇ ਪ੍ਰਗਟ ਹੋਣੀ ਚਾਹੀਦੀ ਹੈ, ਕਿ ਅਸੀਂ ਮਾਫ ਕੀਤੇ ਗਏ ਆ। ਜਿਹੜੇ ਮਾਫ ਕੀਤੇ ਗਏ ਉਹਨਾਂ ਦਾ ਜੀਵਨ ਬਦਲਿਆ ਹੋਇਆ ਜੀਵਨ ਹੋਣਾ ਚਾਹੀਦਾ ਆ। ਹੁਣ ਉਹਨਾਂ ਦੇ ਜੀਵਨ ਦੇ ਵਿੱਚ ਸੁਧਾਰ ਹੋਣਾ ਚਾਹੀਦਾ ਆ। ਜਦੋਂ ਅਸੀਂ ਪ੍ਰਭੂ ਦੇ ਵਿੱਚ ਆਉਂਦੇ ਆ ਪਰ ਆਪਣੇ ਆਪ ਨੂੰ ਬਦਲਦੇ ਨਹੀਂ, ਫਿਰ ਤੁਸੀਂ ਆਈ ਤਾਂ ਜਾਂਦੇ ਆ ਪਰ ਗੱਲ ਨਹੀਂ ਬਣਦੀ, ਕੰਮ ਨਹੀਂ ਹੁੰਦਾ, ਮਸਲੇ ਹੱਲ ਨਹੀਂ ਹੁੰਦੇ, ਸ਼ਾਂਤੀ ਨਹੀਂ ਮਿਲਦੀ। ਇਸੇ ਲਈ ਨਹੀਂ ਹੋ ਰਿਹਾ ਕਿਉਂਕਿ ਪ੍ਰਭੂ ਨਹੀਂ ਚਾਹੁੰਦੇ ਕਿ ਤੁਸੀਂ ਕਿਸੇ ਦੇ ਲਈ ਠੋਕਰ ਬਣੋ। ਪ੍ਰਭੂ ਚਾਹੁੰਦੇ ਆ ਕਿ ਤੁਸੀਂ ਹੋਰ ਮਿਹਨਤ ਕਰੋ, ਸੁਧਰਨ ਦੀ ਕੋਸ਼ਿਸ਼ ਕਰੋ ਔਰ ਉਸ ਲਾਈਫ ਸਟਾਈਲ ਨੂੰ ਅਪਣਾ ਲਵੋ ਜਿਹੜਾ ਪਰਮੇਸ਼ਵਰ ਨੂੰ ਪਸੰਦ ਆ। ਔਰ ਜਦੋਂ ਤੁਸੀਂ ਉਸ ਲਾਈਫ ਸਟਾਈਲ ਦੇ ਵਿੱਚ ਆ ਜਾਓਗੇ, ਤੁਸੀਂ ਦੇਖੋਗੇ ਆਪਣੇ ਆਪ ਤੁਹਾਡੇ ਸਾਰੇ ਕੰਮ ਹੋਣੇ ਸ਼ੁਰੂ ਹੋ ਜਾਣਗੇ।
ਜ਼ੂਮ ਫੈਮਿਲੀ ਦੇ ਇੱਥੇ ਕਿੰਨੇ ਮੈਂਬਰ ਬੈਠੇ ਆ? ਵਾਹ, praise God, thank you. ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਣ। ਇਹਨਾਂ ਚੋਂ ਹੱਥ ਖੜੇ ਕਰਕੇ ਦੱਸਿਓ ਜਿਨ੍ਹਾਂ ਦੇ ਆਪਣੇ ਆਪ ਕੰਮ ਹੋਣੇ ਸ਼ੁਰੂ ਹੋ ਗਏ ਆ। ਆਲਮੋਸਟ ਉਨੇ ਹੀ ਲੋਕੀ ਆ ਜਿਨ੍ਹਾਂ ਦੇ ਆਪਣੇ ਆਪ ਕੰਮ ਹੋਣੇ ਸ਼ੁਰੂ ਹੋ ਗਏ। ਪ੍ਰਭੂ ਦੀ ਵਡਿਆਈ ਹੋਵੇ, ਤਾੜੀ ਲਗਾਓ ਸਭ ਇਹਨਾਂ ਦੇ ਲਈ। ਰੀਜ਼ਨ ਕੀ ਆ ਇਹਨਾਂ ਦੇ ਕੰਮ ਆਪਣੇ ਆਪ ਕਿਉਂ ਸ਼ੁਰੂ ਹੋ ਗਏ ਹੋਣੇ? ਕਿਉਂਕਿ ਇਹਨਾਂ ਨੇ ਉਹ ਲਾਈਫ ਸਟਾਈਲ ਅਪਣਾ ਲਿਆ ਜਿਹੜਾ ਪਰਮੇਸ਼ਵਰ ਨੂੰ ਪਸੰਦ ਆਉਂਦਾ ਆ। ਇਹਨਾਂ ਨੇ ਬੁਰਾ ਸੋਚਣਾ ਬੰਦ ਕੀਤਾ, ਬੁਰਾ ਬੋਲਣਾ ਬੰਦ ਕੀਤਾ, ਬੁਰੇ ਕੰਮ ਕਰਨੇ ਬੰਦ ਕਰ ਦਿੱਤੇ, ਬੁਰਾ ਬੋਲਣਾ ਬੰਦ ਕਰ ਦਿੱਤਾ। ਹਰ ਚੀਜ਼ ਜੋ ਇਹਨਾਂ ਦੀ ਲਾਈਫ ਦੇ ਵਿੱਚ ਇਹਨਾਂ ਨੂੰ ਮਿਲ ਰਹੀ, ਉਹਨਾਂ ਸਭ ਚੀਜ਼ਾਂ ਦੇ ਲਈ ਛੋਟੀ ਤੋਂ ਛੋਟੀ ਚੀਜ਼ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਲਈ ਸ਼ੁਕਰਾਨੇ ਕਰਨੇ ਸ਼ੁਰੂ ਕਰ ਦਿੱਤੇ। ਰੋਟੀ ਖਾ ਰਹੇ ਆ, ਧੰਨਵਾਦ ਧੰਨਵਾਦ ਕਰਦੇ ਆ, ਬੁਰਕੀਆਂ ਖਾ ਰਹੇ ਆ। ਪਾਣੀ ਪੀ ਰਹੇ ਆ, ਧੰਨਵਾਦ ਧੰਨਵਾਦ ਕਰਦੇ ਆ, ਪਾਣੀ ਪੀ ਰਹੇ। ਨਹਾਉਂਦੇ ਆ ਤੇ ਧੰਨਵਾਦ ਕਰੀ ਜਾਂਦੇ ਆ, ਤੁਰੇ ਜਾਂਦੇ ਤੇ ਧੰਨਵਾਦ ਕਰੀ ਜਾਂਦੇ ਆ। ਸਵੇਰ ਨੂੰ ਬਾਹਾਂ ਖੋਲ ਕੇ ਅਸਮਾਨ ਦੇ ਹੇਠਾਂ ਖੁੱਲ ਕੇ ਧੰਨਵਾਦ ਕਰਦੇ ਆ ਰੱਬ ਦਾ। ਤੇ ਦੱਸੋ ਕਿਵੇਂ ਨਹੀਂ ਕੰਮ ਹੋਣਗੇ ਇਹਨਾਂ ਦੇ? ਤੁਸੀਂ ਵੀ ਕਰੋ, ਤੁਹਾਡੇ ਵੀ ਕੰਮ ਆਪਣੇ ਆਪ ਹੋਣਗੇ। ਪ੍ਰਭੂ ਚਾਹੁੰਦੇ ਆ ਕਿ ਸਾਡੀ ਮਾਫੀ ਪ੍ਰਗਟ ਹੋਵੇ, ਕਿ ਸਾਡੀਆਂ ਗਲਤੀਆਂ ਦੀ ਜਿਹੜੀ ਸਜ਼ਾ ਸਾਨੂੰ ਮਿਲ ਰਹੀ ਆ, ਜਿਹੜੇ ਦੁੱਖ ਆ ਸਾਡੀ ਜ਼ਿੰਦਗੀ ਵਿੱਚ, ਸਾਡੀਆਂ ਗਲਤੀਆਂ ਦੀ ਸਜ਼ਾ ਆ, ਚਾਹੇ ਉਹ ਬੱਚਿਆਂ ਦੇ ਰਾਹੀਂ ਮਿਲ ਰਹੀ ਆ, ਚਾਹੇ ਪਤੀ ਪਤਨੀ ਦੀ ਲੜਾਈ ਦੇ ਰਾਹੀਂ ਮਿਲ ਰਹੀ, ਕਰਜ਼ੇ ਦੇ ਰੂਪ ਵਿੱਚ ਮਿਲ ਰਹੀ ਆ, ਬਿਮਾਰੀ ਦੇ ਰੂਪ ਵਿੱਚ ਮਿਲ ਰਹੀ ਆ। ਇਹ ਸਤਾਓ ਜਿਹੜਾ ਹੈ ਨਾ, ਇਹ ਸਾਡੀਆਂ ਗਲਤੀਆਂ ਗੁਨਾਹਾਂ ਦੀ ਸਜ਼ਾ ਆ। ਔਰ ਜਦੋਂ ਇਹ ਦੁੱਖ ਸਾਡੀ ਜ਼ਿੰਦਗੀ ਚੋਂ ਖਤਮ ਹੋਣਗੇ, ਉਦੋਂ ਹੀ ਪਤਾ ਲੱਗੂਗਾ ਨਾ ਕਿ ਉਹ ਸਜ਼ਾ ਮਾਫ ਹੋ ਗਈ ਆ। ਪਰ ਜੇ ਅਸੀਂ ਆਈ ਤਾਂ ਜਾ ਰਹੇ ਹਾਂ, ਰੀਤੀ ਰਿਵਾਜ ਤਾਂ ਕਰੀ ਜਾ ਰਹੇ ਹਾਂ, ਪਰ ਅਜੇ ਵੀ ਸਜ਼ਾ ਦੇ ਵਿੱਚ ਆ, ਅਜੇ ਵੀ ਕੋਈ ਸਾਨੂੰ ਦੇਖੇ ਤੇ ਭੁੱਖੇ ਦੇਖੇ, ਅਜੇ ਵੀ ਕੋਈ ਸਾਨੂੰ ਦੇਖੇ ਤਾਂ ਠਰਦਿਆਂ ਹੋਇਆਂ ਦੇਖੇ, ਅਜੇ ਵੀ ਕੋਈ ਦੇਖਦਾ ਰੋਂਦਿਆਂ ਹੋਇਆਂ ਦੇਖਦਾ, ਬਿਮਾਰੀ ਵਿੱਚ ਦੇਖਦਾ, ਤਾਂ ਕੀ ਕਹੇਗਾ? ਸਜ਼ਾ ਤੇ ਓਨੀ ਆ ਜਿੰਨੀ ਪਹਿਲਾਂ ਸੀ। ਪਰ ਪ੍ਰਭੂ ਚਾਹੁੰਦੇ ਆ ਕਿ ਸਾਡੀ ਮਾਫੀ ਪ੍ਰਗਟ ਹੋਵੇ, ਅਸੀਂ ਧੰਨਵਾਦ ਵਾਲਾ ਜੀਵਨ ਜੀਏ, ਅਸੀਂ ਉਹਦੇ ਭੈ ਵਿੱਚ ਰਹਿ ਕੇ ਜੀਵਨ ਜੀਏ, ਅਸੀਂ ਉਹਦੇ ਵਚਨ ਦੇ ਅਨੁਸਾਰ ਜੀਵਨ ਜੀਣਾ ਸ਼ੁਰੂ ਕਰੀਏ। ਸਾਡੇ ਕੰਮ ਆਪਣੇ ਆਪ ਹੋਣ ਔਰ ਲੋਕੀ ਦੇਖਣ ਕਿ ਇਹ ਤੇ ਬੈਠਾ, ਇਹਦੇ ਤੇ ਆਪੇ ਕੰਮ ਹੋ ਰਹੇ ਆ। ਇਹ ਦੁਕਾਨ ਤੇ ਬੈਠਾ ਰੱਬ ਰੱਬ ਕਰਨ ਡਿਆ, ਧੰਨਵਾਦ ਧੰਨਵਾਦ ਕਰਨ ਡਿਆ, ਤੇ ਗਾਹਕ ਤੇ ਗਾਹਕ ਇਹਦੀ ਦੁਕਾਨ ਵੱਲ ਨੂੰ ਆਈ ਜਾਂਦਾ ਸਾਰਿਆਂ ਨੂੰ ਛੱਡ ਕੇ।
ਅੱਜ ਹੀ ਇੱਕ ਸਿਸਟਰ ਮੈਨੂੰ ਮਿਲੇ ਫਰੀਦਕੋਟ ਤੋਂ, ਕਹਿੰਦੇ ਅਸੀਂ ਆਏ ਆ। ਉਹਨਾਂ ਨੇ ਦੱਸਿਆ, ਕਹਿੰਦੇ ਕਿ ਮੇਰੇ ਵਿਆਹ ਹੋਣ ਤੋਂ ਪਹਿਲਾਂ ਤੋਂ ਲੈ ਕੇ ਤੇ ਵਿਆਹ ਤੋਂ ਮਗਰ ਤੱਕ ਕਹਿੰਦੇ ਸਾਡੇ ਘਰ ਦੇ ਵਿੱਚ ਪਸ਼ੂ ਬਣਦੇ ਨਹੀਂ ਸੀ, ਲਵੇਰਾ ਵਾਧਾ ਨਹੀਂ ਸੀ। ਕਹਿੰਦੇ ਜਦੋਂ ਤੋਂ ਅਸੀਂ ਜ਼ੂਮ ਜਿਹੜਾ ਆ ਉਹਦੇ ਵਿੱਚ ਪ੍ਰਾਰਥਨਾ ਸਭਾ ਅਟੈਂਡ ਕਰਨੀ ਸ਼ੁਰੂ ਕੀਤੀ, ਜ਼ੂਮ ਸੈਸ਼ਨ ਅਟੈਂਡ ਕਰਨਾ ਸ਼ੁਰੂ ਕੀਤਾ, ਔਰ ਜਿਵੇਂ ਸਾਨੂੰ ਗਾਈਡ ਕੀਤਾ ਗਿਆ ਉਸ ਲਾਈਫ ਸਟਾਈਲ ਨੂੰ ਅਪਣਾਇਆ, ਔਰ ਕਹਿੰਦੇ ਸਾਡੇ ਪਸ਼ੂ ਬਣਨੇ ਸ਼ੁਰੂ ਹੋ ਗਏ, ਮਾਲ ਡੰਗਰ ਬਣਨਾ ਸ਼ੁਰੂ ਹੋ ਗਿਆ। ਮਤਲਬ ਕਈ ਸਾਲ ਪੁਰਾਣਾ ਸਰਾਪ ਜਿਹੜਾ ਤੁਰਿਆ ਆਉਂਦਾ ਸੀ ਉਹ ਟੁੱਟ ਗਿਆ। ਔਰ ਅਜੇ ਮੇਰੇ ਖਿਆਲ 'ਚ ਸਾਢੇ ਤਿੰਨ ਚਾਰ ਮਹੀਨੇ ਹੋਏ ਸਾਨੂੰ ਇਹ ਸੈਸ਼ਨ ਕਰਦਿਆਂ ਨੂੰ, ਔਰ ਇਸੇ ਦੇ ਦਰਮਿਆਨ ਉਹ ਕਹਿੰਦੇ ਮਤਲਬ ਡਬਲ ਟਾਈਮ ਜਿਹੜੀ ਆ ਬਲੈਸਿੰਗ ਸਾਡੀ ਬਣ ਚੁੱਕੀ ਆ। ਪ੍ਰੇਜ਼ ਗॉड। ਔਰ ਹੋਰ ਵੀ ਕਾਫੀ ਸਾਰੀਆਂ ਫੈਮਲੀਜ਼ ਐਵਰੀ ਡੇ ਆਪਣੀਆਂ ਟੈਸਟੀਮਨੀਜ਼ ਦੇ ਰਹੀਆਂ ਕਿਵੇਂ ਪੁਰਾਣੇ ਪੁਰਾਣੇ ਕਸ਼ਟ ਉਹਨਾਂ ਦੀ ਲਾਈਫ ਚੋਂ ਖਤਮ ਹੋ ਰਹੇ ਆ। ਭਾਵ ਮਾਫੀ ਪ੍ਰਗਟ ਹੋਣੀ ਸ਼ੁਰੂ ਹੋ ਗਈ ਕਿ ਪਰਮੇਸ਼ਵਰ ਨੇ ਉਹਨਾਂ ਨੂੰ ਮਾਫ ਕਰ ਦਿੱਤਾ ਆ। ਉਹ ਦੁੱਖ ਜਿਹੜੇ ਸਜ਼ਾ ਬਣ ਕੇ ਆਏ ਸੀ, ਪਰਮੇਸ਼ਵਰ ਨੇ ਉਹ ਸਜ਼ਾ ਕੱਟ ਦਿੱਤੀ, ਮਾਫੀ ਪ੍ਰਗਟ ਹੋਣੀ ਸ਼ੁਰੂ ਹੋ ਗਈ ਆ। ਜਿਹੜੀਆਂ ਟੈਸਟੀਮਨੀਜ਼ ਤੁਸੀਂ ਇੱਥੇ ਸੁਣਦੇ ਹੋ ਉਹ ਸਭ ਕੀ ਆ? ਮਾਫੀ ਹੀ ਤਾਂ ਪ੍ਰਗਟ ਹੋ ਰਹੀ ਆ ਕਿ ਖੁਦਾ ਨੇ ਉਹਨਾਂ ਦੇ ਕਸ਼ਟ ਕੱਟ ਦਿੱਤੇ। ਤੁਹਾਡੀ ਜ਼ਿੰਦਗੀ ਵਿੱਚ ਜਿਹੜੀਆਂ ਬਲੈਸਿੰਗਸ ਆ ਰਹੀਆਂ ਆ ਉਹ ਮਾਫੀ ਹੀ ਪ੍ਰਗਟ ਹੋ ਰਹੀ ਆ। ਜਦੋਂ ਓਪਰੇ ਤੁਹਾਨੂੰ ਦੇਖਣਗੇ, ਤੁਹਾਡੇ ਜੀਵਨ ਦੇ ਵਿੱਚ ਆਸ਼ੀਸ਼ਾਂ, ਬਰਕਤਾਂ, ਪਰਮੇਸ਼ਵਰ ਦਾ ਅਨੁਗ੍ਰਹਿ, ਤੁਹਾਡੇ ਸੁਭਾਅ ਦੇ ਵਿੱਚ ਬਦਲਾਵ, ਤਾਂ ਕੀ ਆ? ਇਹੀ ਤਾਂ ਖਿਮਾ ਦਾ ਪ੍ਰਗਟ ਹੋਣਾ ਆ। ਸੋ ਕਈ ਵਾਰੀ ਸਤਾਵ ਸਾਡੇ ਉੱਤੇ ਇਸ ਲਈ ਵੀ ਆ ਕਿਉਂਕਿ ਅਸੀਂ ਅੰਦਰੋਂ ਨਹੀਂ ਬਦਲ ਰਹੇ। ਅਸੀਂ ਮੂੰਹ ਦੇ ਛਿਪਲੇ ਤਾਂ ਹੋ ਗਏ, ਪਰ ਅੰਦਰੋਂ ਕਿਸੇ ਨੂੰ ਮਾਫ ਨਹੀਂ ਕੀਤਾ, ਅੰਦਰੋਂ ਆਪਣੀ ਗਲਤੀ ਨੂੰ ਗਲਤੀ ਨਹੀਂ ਮੰਨਿਆ। ਪਰ ਪ੍ਰਭੂ ਚਾਹੁੰਦੇ ਅਸੀਂ ਆਪਣੀ ਗਲਤੀ ਨੂੰ ਗਲਤੀ ਮੰਨੀਏ ਤੇ ਦੂਜੇ ਦੀ ਗਲਤੀ ਨੂੰ ਮਾਫ ਕਰ ਦਈਏ। ਔਰ ਅੱਗੇ ਕੀ ਲਿਖਿਆ? ਤੁਹਾਡੀਆਂ ਅਰਦਾਸਾਂ ਬੇਨਤੀਆਂ ਕਿਵੇਂ ਹੋਣ? ਧੰਨਵਾਦ ਸਮੇਤ। ਆਲ ਦਾ ਟਾਈਮ ਤੁਹਾਡੀਆਂ ਅਰਦਾਸਾਂ ਵਿੱਚ ਧੰਨਵਾਦ ਹੋਵੇ, ਤੁਹਾਡੀਆਂ ਬੇਨਤੀਆਂ ਦੇ ਵਿੱਚ ਧੰਨਵਾਦ ਹੋਵੇ, ਹਰ ਵੇਲੇ ਸ਼ੁਕਰਾਨੇ ਹੋਣੇ ਚਾਹੀਦੇ ਤੁਹਾਡੇ ਮੂੰਹ 'ਚ। ਔਰ ਅੱਗੇ ਕੀ ਲਿਖਿਆ ਆ? ਅਤੇ ਪਰਮੇਸ਼ਵਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਮਸੀਹ ਯਿਸੂ ਵਿੱਚ ਤੁਹਾਡਿਆਂ ਮਨਾਂ ਅਤੇ ਸੋਚਾਂ ਦੀ ਰਾਖੀ ਕਰੇਗੀ। ਜਦੋਂ ਅਸੀਂ ਧੰਨਵਾਦ ਕਰਦੇ ਰਵਾਂਗੇ, ਸੁਧਰਿਆ ਹੋਇਆ ਜੀਵਨ ਜੀਵਾਂਗੇ, ਤਾਂ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਆਪ ਸਾਡੇ ਮਨਾਂ ਦੀ ਰਾਖੀ ਕਰੂਗੇ। ਸਾਡੇ ਮਨਾਂ 'ਚ ਫਿਰ ਉਹ ਕੋਈ ਬੁਰੀ ਜੁਗਤ ਆਉਣ ਹੀ ਨਹੀਂ ਦਊਗੇ, ਬੁਰਾ ਖਿਆਲ, ਬੁਰਾ ਵਿਚਾਰ ਉਹ ਆਉਣ ਹੀ ਨਹੀਂ ਦਊਗੇ।
ਆਪ ਰਾਖੀ ਕਰੂਗੇ ਉਹ, ਕਿਉਂਕਿ ਹਰੇਕ ਬੁਰਾਈ ਪਹਿਲਾਂ ਸਾਡੇ ਮਨ ਵਿੱਚ ਆਉਂਦੀ ਆ, ਫਿਰ ਅਸੀਂ ਉਹਨੂੰ ਪ੍ਰੈਕਟੀਕਲੀ ਆਪਣੇ ਹੱਥਾਂ ਰਾਹੀਂ, ਮੂੰਹ ਰਾਹੀਂ ਕਰਦੇ ਆ। ਪਰ ਜੇ ਉਹਨੇ ਮਨ ਦੀ ਰਾਖੀ ਉਹ ਕਰਨ ਲੱਗ ਗਿਆ, ਕਿਉਂਕਿ ਵਚਨ 'ਚ ਲਿਖਿਆ ਜੇ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤੇ ਰਾਖੇ ਦਾ ਜਾਗਣਾ ਵਿਅਰਥ ਆ। ਤੇ ਜੇ ਪਰਮੇਸ਼ਵਰ ਹੀ ਮਨ ਦੀ ਰਾਖੀ ਨਾ ਕਰੇ ਜਦੋਂ ਤੱਕ, ਉਦੋਂ ਤੱਕ ਹੋ ਨਹੀਂ ਸਕਦਾ ਕਿ ਬੁਰੇ ਵਿਚਾਰ ਨਾ ਆਉਣ। ਪਰ ਜੇ ਆਪਾਂ ਆਪਣੇ ਆਪ ਨੂੰ ਸਮਰਪਣ ਕਰ ਦਿੱਤਾ, ਫਿਰ ਉਹਨੇ ਆਪੇ ਹੀ ਸਾਡੇ ਮਨਾਂ ਦੀ, ਸਾਡੀਆਂ ਸੋਚਾਂ ਦੀ ਰਾਖੀ ਕਰਨ ਲੱਗ ਜਾਣੀ। ਔਰ ਉਹਦੀ ਸ਼ਾਂਤੀ ਸਾਰੀ ਸਮਝ ਤੋਂ ਪਰੇ ਆ, ਇੰਨੀ ਅਸੀਮ, ਇੰਨੀ ਅਨਲਿਮਟਿਡ ਸ਼ਾਂਤੀ ਆ ਉਹਦੀ। Hallelujah, praise the Lord. ਆਓ ਆਪਾਂ ਦੇਖੀਏ ਰੋਮੀਆਂ ਦੀ ਕਿਤਾਬ, ਇਹਦਾ ਅਸੀਂ ਅੱਠ ਨੰਬਰ ਅਧਿਆਇ ਤੇ ਅਠਾਰਾਂ ਨੰਬਰ ਆਇਤ ਦੇ ਵਿੱਚ ਦੇਖਦੇ ਹਾਂ। ਕਹਿੰਦਾ ਮੇਰੀ ਸਮਝ ਵਿੱਚ ਇਸ ਵਰਤਮਾਨ ਸਮੇਂ ਦੇ ਦੁੱਖ ਉਸ ਪ੍ਰਤਾਪ ਨਾਲੋਂ ਜੋ ਸਾਡੀ ਵੱਲ ਪ੍ਰਕਾਸ਼ ਹੋਣ ਵਾਲਾ ਹੈ ਮਿਚਾਉਣ ਦੇ ਯੋਗ ਨਹੀਂ। ਵਾਓ। ਅਤੇ ਸ੍ਰਿਸ਼ਟੀ ਵੱਡੀ ਚਾਹ ਨਾਲ ਪਰਮੇਸ਼ਵਰ ਦੇ ਪੁੱਤਰਾਂ ਦੇ ਪ੍ਰਕਾਸ਼ ਹੋਣ ਨੂੰ ਉਡੀਕਦੀ ਹੈ। ਸੋ ਵਚਨ ਇਦਾਂ ਦੱਸਦਾ ਆ, ਕਹਿੰਦਾ ਜਿਹੜੇ ਵਰਤਮਾਨ ਦੇ ਦੁੱਖ ਆ, ਵਰਤਮਾਨ ਕੀ ਆ? ਪ੍ਰੈਜ਼ੈਂਟ ਟਾਈਮ, ਚੱਲ ਰਿਹਾ ਸਮਾਂ, ਅੱਜ। ਜਿਹੜੇ ਅੱਜ ਦੇ ਦੁੱਖ ਆ, ਇਹ ਆਉਣ ਵਾਲੇ ਸਮੇਂ ਦੀ ਖੁਸ਼ੀ ਤੋਂ ਖੁਸ਼ੀ ਤੋਂ ਬਹੁਤ ਛੋਟੇ ਆ। ਆਉਣ ਵਾਲੀ ਖੁਸ਼ੀ ਬਹੁਤ ਵੱਡੀ ਆ। ਤੁਹਾਡੀ ਅੱਜ ਦੀ ਜਿਹੜੀ ਸਮੱਸਿਆ ਆ, ਇਹ ਤੁਹਾਡੀ ਗਵਾਹੀ ਦੇ ਨਾਲੋਂ ਬਹੁਤ ਛੋਟੀ ਆ। ਭਾਵ ਤੁਹਾਡੀ ਸਮੱਸਿਆ ਦੇ ਨਾਲੋਂ ਤੁਹਾਡੀ ਗਵਾਹੀ ਬਹੁਤ ਵੱਡੀ ਬਣਨ ਵਾਲੀ ਆ। ਤੁਹਾਡੀ ਗਰੀਬੀ ਦੇ ਨਾਲੋਂ ਤੁਹਾਡੀ ਬੜ੍ਹੋਤਰੀ ਬਹੁਤ ਵੱਡੀ ਆ। ਤੁਹਾਡੀ ਬਿਮਾਰੀ ਦੇ ਨਾਲੋਂ ਤੁਹਾਡੀ ਸ਼ਿਫਾ ਬਹੁਤ ਵੱਡੀ ਆ। ਤੁਹਾਡੇ ਰੋਣੇ ਦੇ ਨਾਲੋਂ ਤੁਹਾਡੀ ਖੁਸ਼ੀ ਬਹੁਤ ਵੱਡੀ ਆ। ਅਰੇ ਕੋਈ ਇਨਸਾਨ ਨਹੀਂ ਕਹਿ ਰਿਹਾ, ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ। ਅਰ ਪਰਮੇਸ਼ਵਰ ਦਾ ਆਤਮਾ ਕਹਿ ਰਿਹਾ ਆ, ਕਹਿੰਦਾ ਮੇਰੀ ਸਮਝ ਵਿੱਚ ਇਸ ਵਰਤਮਾਨ ਸਮੇਂ ਦੇ ਦੁੱਖ ਉਸ ਪ੍ਰਤਾਪ ਨਾਲੋਂ ਜੋ ਸਾਡੇ ਵੱਲ ਪ੍ਰਕਾਸ਼ ਹੋਣ ਵਾਲਾ ਹੈ। ਸਾਡੇ ਵੱਲ ਪ੍ਰਕਾਸ਼ ਹੋਣ ਵਾਲਾ ਮਤਲਬ ਸਾਡੀ ਲਾਈਫ 'ਚ ਪ੍ਰਗਟ ਹੋਣ ਵਾਲਾ ਆ, ਰਿਵੀਲ ਹੋਣ ਵਾਲਾ ਆ, ਜ਼ਾਹਿਰ ਹੋਣ ਵਾਲਾ ਆ।
ਕਹਿੰਦਾ ਇਹ ਮਿਚਾਉਣ ਦੇ ਯੋਗ ਨਹੀਂ। ਇਹਦਾ ਅਸੀਂ ਇਦਾਂ ਨਹੀਂ ਕਰ ਸਕਦੇ ਵੀ ਜਿੰਨਾ ਵੱਡਾ ਦੁੱਖ ਓਨੀ ਵੱਡੀ ਖੁਸ਼ੀ। ਤੁਸੀਂ ਇਹ ਇਹ ਆਪਸ ਵਿੱਚ ਇਹਨਾਂ ਦਾ ਕੋਈ ਮੈਚ ਹੀ ਨਹੀਂ ਆ, ਕੋਈ ਮੇਲ ਨਹੀਂ ਆ ਇਹਨਾਂ ਦਾ। ਸੋ ਅਗਰ ਤੁਹਾਡੀ ਲਾਈਫ ਦੇ ਵਿੱਚ ਕੋਈ ਵੀ ਕਸ਼ਟ ਚੱਲ ਰਿਹਾ ਆ, ਕੋਈ ਦੁੱਖ ਚੱਲ ਰਿਹਾ ਆ, ਤਾਂ ਯਾਦ ਰੱਖੋ ਕਿ ਜੋ ਕੱਲ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਬਰਕਤ ਆਉਣ ਵਾਲੀ ਆ, ਉਹ ਅੱਜ ਦੇ ਦੁੱਖ ਨਾਲੋਂ ਬਹੁਤ ਜ਼ਿਆਦਾ ਵੱਡੀ ਆ। ਹਾਲੇਲੂਇਆ। ਔਰ ਜਦੋਂ ਵੀ ਤੁਸੀਂ ਦੁੱਖ ਵਿੱਚ ਆ ਨਾ, ਤੇ ਉਸ ਦੁੱਖ ਨੂੰ ਦੱਸਿਆ ਕਰੋ, ਦੱਸ ਦੋ ਕਿ ਕੱਲ ਦੀ ਸਵੇਰ ਮੇਰੀ ਗਵਾਹੀ ਤੇਰੇ ਉੱਤੇ ਰਾਜ ਕਰਨ ਵਾਲੀ ਆ। ਰਾਈਟ? ਤੁਹਾਡੇ ਲਈ ਇਹ ਕਰਨਾ ਬਹੁਤ ਜ਼ਰੂਰੀ ਆ। ਤੁਸੀਂ ਕਰਕੇ ਦੇਖਿਓ, ਇੱਥੇ ਗਵਾਹੀਆਂ ਲੈਣ ਵਾਲਿਆਂ ਨੂੰ ਸਾਹ ਨਹੀਂ ਆਉਣਾ ਗਵਾਹੀਆਂ ਲੈਂਦੇ ਆ, ਇੰਨੀਆਂ ਜ਼ਬਰਦਸਤ ਗਵਾਹੀਆਂ ਬਣ ਜਾਣਗੀਆਂ। ਪਰਮੇਸ਼ਵਰ ਦੇ ਲਈ ਕੀ ਔਖਾ ਆ? ਤੁਹਾਨੂੰ ਲੱਗਦਾ ਕੁਛ ਔਖਾ ਹੈਗਾ? ਹੁਣੀ ਸ਼ਬਦ ਬੋਲੇ ਆ, ਜੋ ਕੁਛ ਦੀਂਦਾ ਨਾ ਸਭ ਕੁਛ ਇਹ ਸ਼ਬਦਾਂ ਦੀ ਕਰਾਮਾਤ ਆ। ਆ ਜੋ ਆਪਾਂ ਕਦੀ ਕਸ਼ਮੀਰ ਘੁੰਮਣ ਚਲੇ ਗਏ, ਕਦੀ ਕੋਈ ਮਨਾਲੀ ਚਲੇ ਗਿਆ, ਕੋਈ ਸਵਿਟਜ਼ਰਲੈਂਡ ਚਲੇ ਗਿਆ, ਕੋਈ ਕਿਤੇ ਚਲੇ ਗਿਆ, ਇਹ ਸਾਰੀ ਉਹਦੀ ਸ਼ਬਦਾਂ ਦੀ ਖੂਬਸੂਰਤੀ ਆ। ਸ਼ਬਦ ਬੋਲੇ ਤਾਂ ਬਣ ਗਿਆ। ਜਿਹਦੇ ਸ਼ਬਦ ਬੋਲ ਦੇਣ ਦੇ ਨਾਲ ਇਹ ਸਭ ਕੁਝ ਪੈਦਾ ਹੋ ਗਿਆ, ਉਹਦੇ ਲਈ ਕੀ ਔਖਾ ਹੋ ਸਕਦਾ? ਜਿਸ ਅਫਸਰ ਦੇ ਸਾਈਨ ਕਰਨ ਦੇ ਨਾਲ, ਸਿਗਨੇਚਰਸ ਦੇ ਨਾਲ ਲੋਕੀ ਭਰਤੀ ਹੋ ਜਾਂਦੇ ਹੋਣ, ਉਹਦਾ ਆਪਦਾ ਪੁੱਤ ਕਿੱਦਾਂ ਬੇਰੋਜ਼ਗਾਰ ਰਹਿ ਜਾਊਗਾ? ਤੇ ਜੇ ਤੁਸੀਂ ਵਾਕਿਆ ਹੀ ਉਸ ਸ਼ਹਿਨਸ਼ਾਹ ਦੀ ਔਲਾਦ ਹੋ, ਤੇ ਉਹ ਤੁਹਾਨੂੰ ਕਦੀ ਵੀ ਘਟੀ ਵਿੱਚ ਨਹੀਂ ਰਹਿਣ ਦਊਗਾ। ਪਰ ਉਹ ਆਪਣੇ ਕੇਸ ਬੱਚੇ ਨੂੰ ਆਪਣੀ ਉਸ ਪਾਵਰ ਦਾ ਜਿਹੜਾ ਆ ਫਾਇਦਾ ਦਊਗਾ, ਆਗਿਆਕਾਰੀ ਵਿੱਚ ਜਿਹੜਾ ਹੋਊਗਾ, ਜਿਹੜਾ ਕਹਿਣੇਕਾਰ ਹੋਊਗਾ, ਜਿਹੜਾ ਕਾਬਿਲ ਹੋਊਗਾ। ਸੋ ਅਸੀਂ ਆਗਿਆਕਾਰ ਬਣਨਾ ਆ, ਉਹਦੇ ਲਈ ਕੁਝ ਵੀ ਔਖਾ ਨਹੀਂ ਆ। ਉਹਨੇ ਤਾਂ ਬਸ ਇੱਕ ਮਿਹਰ ਦੀ ਨਜ਼ਰ ਨਾਲ ਦੇਖਣਾ ਤੇ ਆਪਣੇ ਬੇੜੇ ਬੰਨੇ ਲੱਗ ਜਾਣੇ ਆ। ਉਹਨੇ ਤਾਂ ਬਸ ਨਜ਼ਰ ਹੀ ਸਵੱਲੀ ਕਰਨੀ ਆ, ਉਹਨੂੰ ਕੋਈ ਤਖਤ ਛੱਡ ਕੇ ਆਉਣ ਦੀ ਜ਼ਰੂਰਤ ਨਹੀਂ ਪੈਣੀ ਹੁਣ। ਬਸ ਉਹਨੇ ਪਿਆਰ ਨਾਲ ਦੇਖਣਾ ਆ ਵੀ ਤੂੰ ਸੁਧਰ ਗਿਆ, ਐਸ਼ ਕਰ। ਬਸ ਉਹਦੇ ਇਸ ਦੇਖਣ ਦੇ ਨਾਲ ਹੀ ਸਾਡੀ ਜ਼ਿੰਦਗੀ ਬਾਕਮਾਲ ਹੋ ਜਾਣੀ ਹੈ।
ਬਸ ਕੁਝ ਵੀ ਕਰਦੇ ਹੋ ਨਾ ਆਪਣੀ ਲਾਈਫ ਦੇ ਵਿੱਚ, ਤਾਂ ਇਹ ਸੋਚ ਕੇ ਕਰੋ ਕਿ ਇੱਕ ਵਾਰੀ ਮੈਂ ਉਹਦੀ ਨਜ਼ਰ 'ਚ ਉਹਨੂੰ ਚੰਗਾ ਲੱਗ ਜਾਵਾਂ, ਉਹ ਦੇਖ ਰਿਹਾ ਆ, ਬਸ ਇੱਕ ਵਾਰੀ ਮੈਂ ਉਹਨੂੰ ਪਸੰਦ ਆ ਜਾਵਾਂ, ਬਸ ਮੈਂ ਇੱਕ ਵਾਰੀ ਉਹਨੂੰ ਪਸੰਦ ਆ ਜਾਵਾਂ। Praise the Lord.